ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਤੇ ਅੱਜ ਅਸੀਂ ਪਹੁੰਚੇ ਹਾਂ ਜੀ ਪਿੰਡ ਖੁੰਨਣ ਕਲਾਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਜਿਹੜਾ ਇਹ ਪਿੰਡ ਆ, ਇਹ ਮੁਕਤਸਰ ਸਾਹਿਬ ਤੋਂ ਵੀਹ ਕਿਲੋਮੀਟਰ ਦੇ ਆਸੇ-ਪਾਸੇ ਰਹਿ ਜਾਂਦਾ। ਤੇ ਅੱਜ ਜਿਹੜੇ ਘਰੇ ਪਹੁੰਚੇ ਹਾਂ ਇੱਥੇ ਇੱਥੇ ਬਾਈ ਹੋਰਾਂ ਨੇ ਮੱਝਾਂ ਰੱਖੀਆਂ ਤੇ ਕਾਫੀ ਸ਼ੌਂਕ ਆ, ਜਿਵੇਂ ਘਰੇਲੂ ਮੱਝਾਂ ਆਪਾਂ ਰੱਖੀਆਂ ਤੇ ਨਾਲ ਬਾਈ ਹੋਰੀ ਬਰੀਡਿੰਗ ਤੇ ਵੀ ਹੁਣ ਕੰਮ ਇਹਦੇ ਕਰ ਰਹੇ ਆ। ਤੇ ਬਾਕੀ ਨੂੰ ਪੁੱਛਾਂ ਕਿਹੜੀ ਕਿਹੜੀ ਇਹ ਝੋਟਿਆਂ ਦੀਆਂ ਹੈਗਾ ਮੱਝਾਂ, ਕਿਹੜੀ ਕਿਹੜੀ ਬਰੀਡ ਦੀ ਆ ਤੇ ਇਹਨਾਂ ਦੀ ਬਲੱਡ ਲਾਈਨ ਕੀ ਆ। ਤੇ ਜਿਹਦੇ ਵਿੱਚ ਇੱਕ ਆਹ ਮੱਝ ਤੁਸੀਂ ਵੇਖ ਰਹੇ ਹੋ ਜਿਹੜੀ, ਇਹ ਵੀ ਵਿਕਾਊ ਕੀਤੀ ਹੈ ਬਾਈ ਹੋਰਾਂ ਨੇ, ਇਹ ਵੇਚਣੀ ਆ। ਤੇ ਬਾਕੀ ਹੋਰ ਵੀ ਮੇਰੇ ਹਿਸਾਬ ਨਾਲ ਛੇ ਸੱਤ ਪਸ਼ੂ ਹੈਗੇ ਬਾਈ ਹੋਰਾਂ ਕੋਲੇ। ਤੇ ਬਾਕੀ ਜਿਹੜੀਆਂ ਤੁਹਾਨੂੰ ਤਿੰਨ ਕਵਰ ਕਰ ਰਹੇ ਆ, ਤਿੰਨ ਮੱਝਾਂ ਇਹ, ਤੇ ਬਹੁਤ ਸੋਹਣੀਆਂ ਮੱਝਾਂ। ਜਿਹੜੇ ਅੱਜ ਕੱਲ੍ਹ ਦੇ ਟਾਈਮ 'ਚ ਆਪਾਂ ਕੀ ਦੇਖਦੇ ਆ ਕਿ ਆਪਣੇ ਜਿਹੜੇ ਕਿੱਲਿਆਂ ਤੋਂ ਤੇ ਜਿਹੜੀਆਂ ਮੱਝਾਂ ਉਹ ਕਿੱਲੇ ਆਪਣੇ ਖਾਲੀ ਹੋ ਗਏ ਆ, ਖੁਰਲੀਆਂ ਖਾਲੀ ਹੋ ਗਈਆਂ ਤੇ ਬਹੁਤ ਘੱਟ ਵੇਖਦੇ ਹੁਣ ਆਪਾਂ ਆਉਣ ਵਾਲੇ ਜਿਹੜੇ ਕਿਸਾਨਾਂ ਦੇ ਘਰੇ ਦੇਖਣ ਨੂੰ ਮਿਲਦੀਆਂ ਮੱਝਾਂ। ਪਰ ਵੇਖ ਕੇ ਤੇ ਮਨ ਬਹੁਤ ਖੁਸ਼ ਹੋਇਆ ਕਿ ਬਾਈ ਹੋਰਾਂ ਦੇ ਘਰੇ ਅੱਜ ਵੀ ਇਹਨਾਂ ਨੇ ਜਿਹੜੀਆਂ ਮੱਝਾਂ ਨੂੰ ਸਾਂਭ ਕੇ ਰੱਖਿਆ ਹੋਇਆ। ਤੇ ਆਓ ਆਪਾਂ ਮਿਲਾਉਂਦੇ ਆ। ਤੇ ਜਿਹੜਾ ਇਹਨਾਂ ਆਪਾਂ ਘਰੇ ਪਹੁੰਚੇ ਆ, ਇਹਨਾਂ ਦਾ ਨਾਮ ਹੈਗਾ ਗਮਦੂਰ ਸਿੰਘ ਲੰਬਰਦਾਰ, ਆਪਾਂ ਉਹਨਾਂ ਦੇ ਘਰੇ ਪਹੁੰਚੇ ਆ। ਤੇ ਆਜੋ ਪਹਿਲਾਂ ਗੱਲਬਾਤ ਕਰਾਉਂਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਬਾਈ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਂ ਤਾਂ ਕਾਲਾ ਸਿੰਘ ਜੀ।
ਅੱਛਾ, ਗਮਦੂਰ ਸਿੰਘ ਕਿਹਦਾ ਨਾਂ ਜੀ?
ਮੇਰੇ ਪਿਤਾ ਦਾ ਨਾਂ ਹੈ।
ਤੁਹਾਡੇ ਫਾਦਰ ਸਾਹਿਬ ਦਾ ਨਾਮ।
ਹਾਂ।
ਠੀਕ ਆ, ਠੀਕ ਆ। ਇਹ ਇਹ ਸ਼ੌਂਕ ਤੁਹਾਨੂੰ ਕਦੋਂ ਕੁ ਦਾ ਇਹ?
ਇਹ ਤਾਂ ਜੀ ਪੀੜ੍ਹੀ ਦਰ ਪੀੜ੍ਹੀ ਦੇ ਹੀ ਹੈ ਜੀ ਜੋ।
ਪੀੜ੍ਹੀ ਦਰ ਪੀੜ੍ਹੀ।
ਹਾਂ ਜੀ, ਬਜ਼ੁਰਗਾਂ ਤੋਂ ਪਹਿਲਾਂ ਦਾ ਹੀ ਮਹੀਆਂ ਦਾ ਰੱਖਦੇ ਘਰੇ ਆਉਂਦੀਆਂ ਹੀ ਹੈ।
ਠੀਕ ਆ, ਠੀਕ ਆ।
ਹਾਂ ਹਾਂ ਹਾਂ।
ਤੇ ਇਹ ਆਪਾਂ ਜਦੋਂ ਤੁਸੀਂ ਬਰੀਡਿੰਗ ਤੇ ਕਦੋਂ ਤੋਂ ਧਿਆਨ ਦੇਣਾ ਸ਼ੁਰੂ ਕੀਤਾ?
ਬਾ ਹੋ ਗਏ ਹੁਣ ਪੰਜ ਚਾਰ ਕੁ ਸਾਲ ਹੋ ਗਏ, ਹੁਣ ਟੀਕੇ ਲਾਉਣ ਲੱਗੇ ਆ। ਆਪਣੇ ਡਾਕਟਰ ਕਾਕਾ ਤਖਾਨ ਵਾਲਾ ਮੁੰਡਾ ਉਹਨ ਲਾ ਕੇ ਜਾਂਦਾ ਜੀ।
ਇੱਕ ਗੱਲ ਮੈਨੂੰ ਦੱਸੋ ਵੀ ਜਿਵੇਂ ਹੁਣ ਆਪਾਂ ਕਹਿੰਦੇ ਆ ਹਨਾ ਵੀ ਪਸ਼ੂ ਵੇਚ ਦਿੰਦੇ ਆ ਮੱਝਾਂ, ਯਾਰ ਕੋਈ ਫਾਇਦਾ ਨਹੀਂ ਰੱਖਣ ਦਾ, ਤੇ ਤੁਹਾਨੂੰ ਇਸ ਕੰਮ 'ਚ ਕਿਵੇਂ ਲੱਗਦਾ?
ਹਾਂ।
ਤੁਸੀਂ ਅੱਜ ਵੀ ਇਹ ਸਾਂਭ ਕੇ ਰੱਖੀ ਜਿਹੜੀ ਬਰੀਡ ਆ ਇਹ?
ਬਹੁਤ ਫਾਇਦਾ ਜੀ। ਮੈਂ ਐਸ ਆ ਜਿਹੜੀ ਝੋਟੀ ਹੈ, ਮੱਝ ਹੈ, ਇਹਦੇ ਛੇਵੀਂ ਕੇ ਸੱਤਵੀਂ ਇਹਦਾ ਫਲ ਉਹਦਾ ਮੈਂ ਇਹਦੀਆਂ ਕੱਟੀਆਂ ਵਿੱਚ ਇਹ ਬਹੁਤ ਵੇਚੀਆਂ ਇਹ ਤੋਂ ਪਹਿਲਾਂ। ਆਪਦਾ ਟਾਈਮ ਪਾਸ ਬਹੁਤ ਸੋਹਣਾ ਹੁੰਦਾ ਵਧੀਆ, ਨਾਲੇ ਜਵਾਕ ਕੰਮਾਂ ਧੰਦੇ ਤੇ ਲੱਗਦੇ ਆ। ਹਾਂ ਜੀ, ਹਾਂ ਜੀ।
ਤੇ ਕਿਹੜੀ ਕਿਹੜੀ ਤੁਹਾਡੇ ਕੋਲ ਬਰੀਡ ਆ, ਕਿਹੜੇ ਕਿਹੜੇ ਬਲੱਡ ਲਾਈਨ ਆ, ਸਾਨੂੰ ਇਹ ਦੱਸੋ।
ਇਹ ਤਾਂ ਜੀ ਵੇਰਕਾ ਦੇ ਟੀਕੇ ਦੀ ਹੈ।
ਅੱਛਾ, ਵੇਰਕਾ ਟੀਕੇ ਦੀ ਆ।
ਹਾਂ ਜੀ, ਹੁਣ ਇਹ ਹੈਗੀ ਹੈ ਭਰਿਆ ਦੇ ਟੀਕਾ ਅਮ, ਆਪਣੇ ਲੁਧਿਆਣਾ ਯੂਨੀਵਰਸਿਟੀ ਦਾ।
ਲੁਧਿਆਣਾ ਯੂਨੀਵਰਸਿਟੀ ਦਾ।
ਹਾਂ ਜੀ।
ਠੀਕ ਹੈ, ਕਿੰਨੇ ਟਾਈਮ ਦੀ ਹੋ ਗਈ ਆ ਇਹ?
ਇਹ ਹੋ ਗਈ ਮਤਲਬ ਸਾਢੇ ਕੁ ਚਾਰ ਸਾਲ, ਇਹ ਤਿੰਨਾਂ ਸਾਲਾਂ ਦੀ ਸੂਪ ਹੀ ਸੀ ਪਹਿਲਾ ਸੂਆ, ਸਾਢੇ ਕੁ ਚਾਰ ਸਾਲ ਦੀ ਹੈ, ਦੂਜੇ ਸੂਏ ਹੈ, ਘਰ ਦੀ ਬੱਚੀ ਹੈ। ਇਹਦੀ ਮਾਂ ਵੀ ਆਪਣੀ ਘਰ ਦੀ ਘਰੇ ਜੰਮੀ ਸੀ।
ਇਹ ਵਿਕਾਊ ਕੀਤੀ ਆ ਇਹ?
ਹਾਂ, ਇਹ ਵਿਕਾਊ ਹੈ ਜੀ ਇਹ।
ਅੱਛਾ, ਵਿਕਾਊ ਕੀਤੀ ਆ।
ਹਾਂ ਜੀ।
ਠੀਕ ਆ। ਤੇ ਆਪਣਾ ਕਿੰਨਾ ਦੁੱਧ?
ਦੁੱਧ ਪਹਿਲੇ ਸੂਏ ਦਿੱਤਾ ਜੀ ਇਹਨੇ ਪੰਦਰਾਂ ਤੋਂ ਸੋਲਾਂ ਲੀਟਰ।
ਪੰਦਰਾਂ ਸੋਲਾਂ ਲੀਟਰ।
ਹਾਂ, ਪਹਿਲੇ ਸੂਏ ਦੁੱਧ ਦਿੱਤਾ ਇਹਨੇ।
ਤੇ ਕੀ ਮੰਗਦੇ ਹੋ ਤੁਸੀਂ ਇਸ ਮੱਝ ਦਾ?
ਇਹ ਮੌਕੇ ਤੇ ਕਰ ਲਾਂਗੇ ਜੀ।
ਅੱਛਾ, ਫੋਨ ਤੇ ਹੀ ਕਰੋਗੇ?
ਕਰ ਲਾਂਗੇ, ਮੌਕੇ ਤੇ ਕਰ ਲਾਂਗੇ।
ਠੀਕ ਆ। ਜਿਹੜਾ ਇਹਦਾ ਰੇਟ ਆ ਉਹ ਫੋਨ ਤੇ ਕੀਤਾ ਜਾਊਗਾ।
ਹਾਂ ਜੀ।
ਅੱਛਾ, ਤੇ ਇਹਦੇ ਬਾਰੇ ਦੱਸੋ ਜੀ ਇਹਦੀ ਇਹ ਪਤਾ ਨਹੀਂ।
ਇਹਦਾ ਇਹ ਸਰਕਾਰੀ ਸੀਮਨ ਦੀ ਹੈ ਜੀ।
ਸਰਕਾਰੀ ਸੀਮਨ ਦੀ ਹੈ, ਬਹੁਤ ਸੋਹਣੀ ਆ ਇਹ।
ਹਾਂ ਹਾਂ ਹਾਂ।
ਠੀਕ ਆ, ਠੀਕ ਆ। ਤੇ ਆਹ
ਇਹ ਸੱਤਰ ਪੰਜ ਸਤੱਤਰ ਦੀ।
ਸੱਤਰ ਪੰਜ ਸਤੱਤਰ ਦੀ।
ਹਾਂ, ਇਹ ਸੂਈ ਵੀ ਹੈ।
ਬਹੁਤ ਸੋਹਣਾ ਬੁੱਲ ਆ, ਸੱਤਰ ਪੰਜ ਸਤੱਤਰ।
ਹਾਂ ਇਹ।
ਠੀਕ ਆ, ਠੀਕ।
ਇਹਦੀ ਆ ਬੱਚੀ ਹੈ, ਇਹ ਹਿਸਾਰ ਯੂਨੀਵਰਸਿਟੀ ਦੇ ਟੀਕੇ ਦੀ।
ਅੱਛਾ, ਇਹ ਹਿਸਾਰ ਯੂਨੀਵਰਸਿਟੀ, ਠੀਕ ਆ।
ਠੀਕ ਹੈ।
ਤੇ ਬਾਕੀ ਐਚ ਐਫ ਗਾਵਾਂ ਹੈ?
ਹਾਂ, ਐਚ ਐਫ ਗਾਂ।
ਠੀਕ ਆ। ਤੇ ਉਹ ਕੱਟੀ?
ਉਹ ਇਹ ਹੈਗੀ ਆ ਹਿਸਾਰ ਯੂਨੀਵਰਸਿਟੀ ਟੀਕੇ ਦੀ, ਇਹਦੀ ਹੈ ਜੀ, ਇਸ ਬੱਚ- ਮੈਂ ਦੀ ਹੈ।
ਉਸ ਮੈਂ ਦੀ ਹੈ, ਹਿਸਾਰ ਦੀ ਆ।
ਹਾਂ ਹਾਂ ਹਾਂ।
ਠੀਕ ਆ। ਤੇ ਬਹੁਤ ਸੋਹਣੇ ਪਸ਼ੂ ਆ, ਬਹੁਤ ਵਧੀਆ ਸਾਂਭ ਕੇ ਰੱਖੇ ਆ।
ਹਾਂ। ਹਾਂ।
ਤੇ ਬਾਕੀ ਜਿਹੜੀ ਆਹ ਮੱਝ ਆ, ਇਹ ਵਿਕਾਊ ਆ ਤੇ ਜਿਹੜਾ ਰੇਟ ਆ ਇਹਦਾ ਫੋਨ ਤੇ ਕੀਤਾ ਜਾਊਗਾ। ਤੇ ਜੇ ਕਿਸੇ ਨੂੰ ਪਸੰਦ ਆ ਤਾਂ ਬਾਈ ਹੋਰਾਂ ਤੁਸੀਂ ਗੱਲਬਾਤ ਤੁਸੀਂ ਕਰ ਸਕਦੇ ਹੋ। ਤੇ ਬਹੁਤ ਸੋਹਣੀ ਮੱਝ ਆ, ਬਾਕੀ ਇਹਦੀ ਦਿੱਖ ਵੇਖ ਸਕਦੇ ਹੋ, ਸਰੀਰ ਬਣਤਰ ਬਹੁਤ ਸੋਹਣੀ ਆ ਤੇ ਮੂੰਹ ਮੱਥਾ ਵੀ ਬਹੁਤ ਸੋਹਣਾ ਇਹਦਾ। ਤੇ ਦੂਜੇ ਸੂਵੇ ਆ। ਤੇ ਜੇ ਕਿਸੇ ਵੀਰ ਨੇ ਖਰੀਦਣੀ ਹੋਵੇ ਤਾਂ ਬਾਈ ਇਹਨਾਂ ਦੀ ਗੱਲਬਾਤ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।